ਉਹਨਾਂ ਦੇ ਖਾਤੇ ਦੇ ਵਿੱਚੋਂ ਕਰੀਬ 9, 9.5 ਲੱਖ ਦਾ ਨੁਕਸਾਨ ਹੋਇਆ। OTP ਵਗੈਰਾ ਉਹ ਫਰਾਡਸਟਰਸ ਨੂੰ ਸ਼ੇਅਰ ਹੋ ਗਏ ਉਸ ਐਪ ਦੇ ਰਾਹੀਂ। WhatsApp ਤੋਂ ਰਿਕਾਰਡ ਲੈਣ ਵਾਸਤੇ ਆਪਾਂ ਉਹਨਾਂ ਨੂੰ ਨੋਟਿਸ ਦਿੱਤਾ ਹੈ WhatsApp ਨੂੰ ਔਰ ਬੈਂਕ ਤੋਂ ਰਿਕਾਰਡ ਹਾਸਲ ਕਰਨ ਵਾਸਤੇ ਉਹਨਾਂ ਨੂੰ ਨੋਟਿਸ ਦਿੱਤਾ ਹੈ ਬੈਂਕ ਨੂੰ।
ਹੋਰ ਕਿਹੜੇ ਕਿਹੜੇ ਤਰੀਕੇ ਆ ਜਿਹੜੇ ਸਾਈਬਰ ਫਰਾਡ ਹੁੰਦੇ ਆ ਜਾਂ ਲੋਕ ਤਰੀਕੇ ਅਪਣਾਉਂਦੇ ਨੇ?
ਕਿਸੇ ਵੀ ਲਾ ਇਨਫੋਰਸਮੈਂਟ ਦੁਆਰਾ, ਚਾਹੇ ਉਹ ਸਟੇਟ ਦੀ ਪੁਲਿਸ ਹੋਵੇ, CBI ਦੀ ਹੋਵੇ, ਕੋਈ ਜੱਜ ਹੋਵੇ, ਸੁਪਰੀਮ ਕੋਰਟ, ਕਿਸੇ ਵੀ ਤਰ੍ਹਾਂ ਦਾ ਆਰਡਰ ਹੈਗਾ, ਉਹ ਆਨਲਾਈਨ ਕਦੇ ਵੀ ਡਿਜੀਟਲ ਅਰੈਸਟ ਦਾ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਪ੍ਰੋਪਰ ਲਿੰਕ ਵੀ ਹੋ ਸਕਦਾ ਹੈ, ਉਹ ਕੋਈ ਫਾਈਲ ਵੀ ਹੋ ਸਕਦੀ ਹੈ, ਵਿਆਹ ਦਾ ਕਾਰਡ .apk, ਜਿਵੇਂ marriage.apk ਸ਼ਾਦੀ ਦਾ ਕਾਰਡ ਆ ਜਾਂਦਾ ਹੈ। PM ਕਿਸਾਨ ਯੋਜਨਾ .apk ਨਾਮ ਦੀ ਫਾਈਲ ਰਿਸੀਵ ਹੋਈ, ਉਹ ਫਾਈਲ ਤੇ ਉਹਨਾਂ ਨੇ ਕਲਿੱਕ ਕਰਤਾ ਤਾਂ ਉਹਨਾਂ ਦਾ ਵੀ ਕਰੀਬ 10.5 ਲੱਖ ਦਾ ਨੁਕਸਾਨ ਹੋ ਗਿਆ। ਇਹ ਕੱਲ੍ਹ ਦੀ ਘਟਨਾ ਤਾਜ਼ੀ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਾਈਬਰ ਕ੍ਰਾਈਮ ਲੋਕਾਂ ਲਈ ਵੱਡੀ ਸਿਰਦਰਦੀ ਬਣਿਆ ਹੋਇਆ ਹੈ। ਇੱਕ ਪਾਸੇ ਲੋਕ ਤਕਨੀਕੀ ਯੁੱਗ ਨੂੰ ਲੈ ਕੇ ਕਈ ਆਸਾਨ ਮਹਿਸੂਸ ਕਰਦੇ ਨੇ ਕਿ ਹੁਣ ਜਿਹੜੀ ਕੋਈ ਵੀ ਡਿਜੀਟਲ ਯੁੱਗ ਦੇ ਨਾਲ ਕਈ ਜਿਹੜੀਆਂ ਸਮੱਸਿਆਵਾਂ ਦੂਰ ਹੋ ਗਈਆਂ, ਜਿਵੇਂ ਕਾਗਜ਼ ਪੱਤਰਾਂ ਦਾ ਮਸਲਾ ਹੁੰਦਾ ਸੀ, ਐਪਲੀਕੇਸ਼ਨਾਂ ਦਿੰਦੇ ਸੀ, ਹੁਣ ਮੇਲ ਨਾਲ, WhatsApp ਨਾਲ, ਵੱਖ-ਵੱਖ ਤਰੀਕਿਆਂ ਨਾਲ ਤੁਸੀਂ ਆਸਾਨੀ ਮਹਿਸੂਸ ਕਰਦੇ ਹੋ ਵੀ ਜਿਹੜੀ ਕੰਪਲੇਂਟ ਵਗੈਰਾ ਹੋ ਸਕਦੀ। ਪਰ ਨਾਲ ਦੀ ਨਾਲ ਜਿਹੜੀਆਂ ਡਿਜੀਟਲ ਤਕਨੀਕ ਦੇ ਨਾਲ ਜਿਹੜੀਆਂ ਸਮੱਸਿਆਵਾਂ, ਸਾਈਬਰ ਕ੍ਰਾਈਮ ਇੱਕ ਵਾਧਾ ਨਜ਼ਰ ਆ ਰਿਹਾ ਨਾਲ ਦੀ ਨਾਲ। ਉਸ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਾਈਬਰ ਸੈੱਲ ਦੇ ਇੰਚਾਰਜ ਨੇ ਮੈਡਮ ਸੁਖਬੀਰ ਕੌਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਮਾਮਲਾ ਦਰਜ ਹੋਇਆ ਮੈਮ, ਮਾਮਲਾ ਦਰਜ ਹੋਇਆ ਜਿਹੜਾ ਤਾਜ਼ਾ, ਕੀ ਆ?
ਬਠਿੰਡਾ ਦੇ ਇੱਕ ਲੇਡੀ ਡਾਕਟਰ ਨੇ, ਸਕਿਨ ਸਪੈਸ਼ਲਿਸਟ, ਉਹਨਾਂ ਨੂੰ ਇੱਕ WhatsApp, ਉਹਨਾਂ ਦੇ WhatsApp number ਤੇ ਇੱਕ ਅਨਨੋਨ WhatsApp number ਤੋਂ RTO ਚਲਾਨ .apk ਕਰਕੇ ਕੋਈ ਫਾਈਲ ਰਿਸੀਵ ਹੁੰਦੀ ਹੈ। ਉਹਦੇ 'ਚ ਨਾਲ ਇੱਕ ਮੈਸੇਜ ਹੁੰਦਾ ਹੈ ਵੀ ਤੁਹਾਡਾ ਚਲਾਨ ਹੋ ਗਿਆ, ਇਹਦਾ ਆਨਲਾਈਨ ਭਰਨ ਵਾਸਤੇ ਤੁਸੀਂ ਕਲਿੱਕ ਕਰ ਸਕਦੇ ਹੋ। ਤਾਂ ਉਹਨਾਂ ਨੇ, ਉਹ ਤੇਜ਼ੀ 'ਚ ਸੀਗੇ ਥੋੜ੍ਹਾ, ਤਾਂ ਉਹਨਾਂ ਨੇ ਉਹਨਾਂ ਐਪ ਦੇ ਉੱਤੇ ਕਲਿੱਕ ਕਰ ਦਿੱਤਾ, ਜਿਹਦੇ ਨਾਲ ਉਹਨਾਂ ਦੇ ਫੋਨ ਦਾ ਐਕਸੈਸ ਚਲਾ ਗਿਆ ਤੇ ਉਹਨਾਂ ਦਾ ਖਾਤੇ ਦੇ ਵਿੱਚੋਂ ਕਰੀਬ 9, 9.5 ਲੱਖ ਦਾ ਨੁਕਸਾਨ ਹੋਇਆ। OTP ਵਗੈਰਾ ਉਹ ਫਰਾਡਸਟਰਸ ਨੂੰ ਸ਼ੇਅਰ ਹੋ ਗਏ ਉਸ ਐਪ ਦੇ ਰਾਹੀਂ।
ਕਿੰਨੀਆਂ ਟ੍ਰਾਂਜੈਕਸ਼ਨਾਂ ਹੋਈਆਂ, ਕਿੰਨੇ ਟੋਟਲ ਪੈਸੇ ਗਏ?
ਔਰ ਟੋਟਲ ਚਾਰ ਟ੍ਰਾਂਜੈਕਸ਼ਨਸ ਨੇ ਅਲੱਗ-ਅਲੱਗ ਅਮਾਉਂਟ ਦੀਆਂ, 3, 3.5 ਲੱਖ ਦੀ ਹੈ, ਇੱਕ 3 ਲੱਖ ਦੀ ਹੈ, ਇੱਕ 48,000 ਦੀ ਹੈ, ਬਾਕੀ ਟੋਟਲ 9.5 ਲੱਖ ਦਾ ਨੁਕਸਾਨ ਹੈ।
ਹੁਣ ਕੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨ ਤੋਂ ਬਾਅਦ ਕਿਸ ਤਰ੍ਹਾਂ ਦੀ ਜਿਹੜਾ ਪ੍ਰੋਸੈਸ ਪਾਇਆ ਜਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਅੱਗੇ ਪ੍ਰਕਿਰਿਆ ਸ਼ੁਰੂ ਕੀਤੀ ਹੈ?
ਆਪਾਂ ਥਾਣਾ ਸਾਈਬਰ ਕ੍ਰਾਈਮ ਵਿਖੇ ਰੈਲੇਵੈਂਟ ਸੈਕਸ਼ਨ ਜਿਹੜੇ BNS ਦੇ ਹੈ ਔਰ IT act ਦੇ ਆ, ਉਹ FIR register ਕਰਕੇ WhatsApp ਤੋਂ ਰਿਕਾਰਡ ਲੈਣ ਵਾਸਤੇ ਆਪਾਂ ਉਹਨਾਂ ਨੂੰ ਨੋਟਿਸ ਦਿੱਤਾ ਹੈ WhatsApp ਨੂੰ ਔਰ ਬੈਂਕ ਤੋਂ ਰਿਕਾਰਡ ਹਾਸਲ ਕਰਨ ਵਾਸਤੇ ਉਹਨਾਂ ਨੂੰ ਨੋਟਿਸ ਦਿੱਤਾ ਹੈ ਬੈਂਕ ਨੂੰ।
ਇੱਕ ਸੁਣਨ ਵਿੱਚ ਆਉਂਦਾ ਕਈ ਵਾਰੀ ਜਿਹੜਾ ਪੈਸਾ ਉਹ ਔਨ the ਵੇ ਹੁੰਦਾ, ਉਹ ਵਾਪਸ ਆ ਜਾਂਦਾ ਤੇ ਜਿਹੜਾ ਪੈਸਾ ਕਈ ਵਾਰੀ ਕਢਵਾ ਲਿਆ ਜਾਂਦਾ, ਇਹਦਾ ਕੀ ਪ੍ਰੋਸੈਸ ਹੁੰਦਾ? ਕਈ ਵਾਰੀ ਸੁਣਨ ਵਿੱਚ ਆਉਂਦਾ ਵੀ ਔਨ the ਵੇ ਹੁੰਦਾ, ਬੈਂਕ ਫਰੀਜ਼ ਕਰ ਦਿੰਦੀ ਹੈ ਜਾਂ ਵੱਡੀਆਂ ਟ੍ਰਾਂਜੈਕਸ਼ਨਾਂ ਉਹ ਕਢਵਾ ਨਹੀਂ ਪਾਉਂਦੇ, ਫਿਰ ਬੈਂਕ ਕਿਵੇਂ ਜਿਹੜੀਆਂ ਵੱਡੀਆਂ ਟ੍ਰਾਂਜੈਕਸ਼ਨਾਂ ਇਹ ਕਢਵਾ ਦਿੰਦੇ ਪੈਸੇ?
ਭਾਰਤ ਸਰਕਾਰ ਦਾ I4C Indian National Cyber Crime Portal ਬਣਿਆ ਹੋਇਆ NCRP ਤੇ, ਉਹਦੇ ਨਾਲ ਜਦੋਂ ਕਿਸੇ ਬੰਦੇ ਨੂੰ ਪਤਾ ਲੱਗਦਾ ਮੇਰੇ ਨਾਲ ਫਰਾਡ ਹੋ ਗਿਆ, ਤਾਂ ਉਹ 1930 ਤੇ ਕਾਲ ਕਰਕੇ ਜਾਂ cybercrime.gov.in ਤੇ ਮਤਲਬ ਮੈਨੂਅਲੀ ਜਾ ਕੇ ਵੈਬਸਾਈਟ ਤੇ ਉਹ ਜਦੋਂ ਕੰਪਲੇਨੈਂਟ ਆਪਣੀ ਸ਼ਿਕਾਇਤ ਦਰਜ ਕਰਾਉਂਦਾ ਹੈ, ਤਾਂ ਫਰਾਡਸਟਰਸ ਦੁਆਰਾ ਜਿਹੜੇ ਖਾਤਿਆਂ 'ਚ ਪੈਸੇ ਪਵਾਏ ਹੁੰਦੇ ਆ, ਕਈ ਵਾਰੀ ਉਹ ਖਾਤਿਆਂ ਦੇ ਵਿੱਚੋਂ ਪੈਸੇ ਵਿਡਰਾਅ ਨਹੀਂ ਕਰੇ ਹੁੰਦੇ ਹਾਲੇ ਤੱਕ ਜਾਂ ਉਹਨਾਂ ਨੇ ਅੱਗੇ ਟ੍ਰਾਂਸਫਰ ਨਹੀਂ ਕਰੇ ਹੁੰਦੇ, ਤਾਂ ਉਹ ਖਾਤਿਆਂ ਦੇ ਵਿੱਚ ਪੈਸਾ ਬਲੌਕ ਹੋ ਜਾਂਦਾ, ਉਹ ਉਸ ਪੋਰਟਲ ਰਾਹੀਂ ਜਿਹੜਾ ਫਰੀਜ਼ ਲਗਾ ਦਿੱਤਾ ਜਾਂਦਾ, ਤਾਂ ਉਹਦੇ ਨਾਲ ਥੋੜ੍ਹਾ ਪੈਸਾ ਸੇਫ ਹੋ ਜਾਂਦਾ ਹੈ। ਜਿਹੜਾ ਨਹੀਂ ਨਿਕਲਿਆ ਹੁੰਦਾ ਤਾਂ ਉਹ ਫਿਰ ਕੋਰਟ ਦੇ ਪ੍ਰੋਸੀਜਰ ਰਾਹੀਂ, ਜੋ ਕਾਨੂੰਨ ਮੁਤਾਬਕ ਹੈਗਾ, ਉਹਦੇ ਕੋਰਟ ਦੇ ਪ੍ਰੋਸੀਜਰ ਰਾਹੀਂ ਉਹ ਪੈਸੇ ਵਾਪਸ ਮਿਲ ਜਾਂਦੇ ਆ ਕੰਪਲੇਨੈਂਟ ਨੂੰ।
ਕਿਸ ਤਰ੍ਹਾਂ ਦੇ ਹੋਰ ਮਾਮਲੇ ਆ ਰਹੇ? ਜਿਵੇਂ ਤੁਸੀਂ ਦੱਸਿਆ ਵੀ ਇਹ ਤਾਂ ਚਲਾਨ ਦੇ ਤਰੀਕੇ ਨਾਲ ਉਹਨਾਂ ਨੇ ਮੈਸੇਜ ਭੇਜਿਆ ਜਾਂ PDF ਭੇਜੀ ਆ, ਹੋਰ ਕਿਹੜੇ ਕਿਹੜੇ ਤਰੀਕੇ ਆ ਜਿਹੜੇ ਸਾਈਬਰ ਫਰਾਡ ਹੁੰਦੇ ਆ ਜਾਂ ਲੋਕ ਤਰੀਕੇ ਅਪਣਾਉਂਦੇ ਨੇ?
ਜਿਹੜੇ ਹੁਣ ਦੇ ਦਿਨਾਂ ਵਿੱਚ ਆ ਰਹੇ ਨੇ, ਇੱਕ ਤਾਂ ਡਿਜੀਟਲ ਅਰੈਸਟ ਦੇ ਦੋ ਮਾਮਲੇ ਸਾਹਮਣੇ ਆਏ ਸੀਗੇ। ਇੱਕ ਵਕੀਲ ਨੇ ਉਹ ਬਜ਼ੁਰਗ, ਉਹਨਾਂ ਦੇ ਨਾਲ 90 ਲੱਖ ਦਾ ਫਰਾਡ ਹੋਇਆ। ਉਹ ਡਿਜੀਟਲ ਅਰੈਸਟ ਕਰਕੇ ਉਹਨਾਂ ਨੂੰ CBI ਦੇ ਆਫੀਸਰ ਬਣ ਕੇ ਉਹਨਾਂ ਨੇ ਇਮਿਊਟ ਕੀਤਾ, ਜਿਸ ਤਰ੍ਹਾਂ ਉਹਨਾਂ ਨੂੰ ਡਰਾਇਆ, 4-5 ਦਿਨ ਡਰਾਉਂਦੇ ਰਹੇ, ਉਸ ਤੋਂ ਬਾਅਦ 4-5 ਟ੍ਰਾਂਜੈਕਸ਼ਨਸ ਰਾਹੀਂ 90 ਲੱਖ ਰੁਪਈਆ ਕਰੀਬ ਲੁੱਟ ਲਿਆ। ਤਾਂ ਮੈਂ ਲੋਕਾਂ ਨੂੰ ਤੁਹਾਡੇ ਜ਼ਰੀਏ ਦੱਸਣਾ ਚਾਹੁੰਦੀ ਹਾਂ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਕਿਸੇ ਵੀ ਲਾ ਇਨਫੋਰਸਮੈਂਟ ਦੁਆਰਾ, ਚਾਹੇ ਉਹ ਸਟੇਟ ਦੀ ਪੁਲਿਸ ਹੋਵੇ, CBI ਦੀ ਹੋਵੇ, ਕੋਈ ਜੱਜ ਹੋਵੇ, ਸੁਪਰੀਮ ਕੋਰਟ, ਕਿਸੇ ਵੀ ਤਰ੍ਹਾਂ ਦਾ ਆਰਡਰ ਹੈਗਾ, ਉਹ ਆਨਲਾਈਨ ਕਦੇ ਵੀ ਡਿਜੀਟਲ ਅਰੈਸਟ ਦਾ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਤਾਂ ਇਸ ਚੀਜ਼ ਤੋਂ ਡਰਨ ਦੀ ਲੋੜ ਨਹੀਂ। ਜੇ ਕੋਈ ਤੁਹਾਨੂੰ ਡਿਜੀਟਲੀ ਕਹਿੰਦਾ ਵੀ ਤੁਹਾਨੂੰ ਅਰੈਸਟ ਕਰ ਲਿਆ ਜਾਵੇਗਾ, ਨਹੀਂ ਤਾਂ ਤੁਸੀਂ ਇਸ ਤਰ੍ਹਾਂ ਕਰੋ, ਉਹਨਾਂ ਦਾ ਮਕਸਦ ਸਿਰਫ ਆਪਣੇ ਤੋਂ ਪੈਸੇ ਲੁੱਟਣਾ ਹੁੰਦਾ, ਉਹਨਾਂ ਦਾ ਕੋਈ ਮਕਸਦ ਨਹੀਂ। ਕੋਈ ਕਾਨੂੰਨੀ ਪ੍ਰਕਿਰਿਆ ਇਕੱਲੀ ਤੁਹਾਡੀ ਆਨਲਾਈਨ ਨਹੀਂ ਹੋ ਸਕਦੀ। ਤੇ ਦੂਸਰੀ ਮੈਂ ਹੋਰ ਦੱਸਣਾ ਚਾਹੁੰਦੀ ਸੀ, ਤਾਂ ਮੈਂ ਡਿਜੀਟਲ ਅਰੈਸਟ ਦਾ ਦੱਸਿਆ, ਦੂਸਰੇ ਜਿਹੜੇ ਜ਼ਿਆਦਾ ਛੋਟੇ ਛੋਟੇ ਮੈਟਰ ਆਉਂਦੇ ਆ ਉਹ ਇਹੀ ਨੇ, ਅਨਨੋਨ ਲਿੰਕਸ ਆਉਂਦੇ ਨੇ। ਲਿੰਕਸ ਪ੍ਰੋਪਰ ਲਿੰਕ ਵੀ ਹੋ ਸਕਦਾ ਉਹ ਕੋਈ ਫਾਈਲ ਵੀ ਹੋ ਸਕਦੀ ਹੈ, ਵਿਆਹ ਦਾ ਕਾਰਡ .apk, ਜਿਵੇਂ marriage.apk ਸ਼ਾਦੀ ਦਾ ਕਾਰਡ ਆ ਜਾਂਦਾ ਹੈ, ਜਾਂ PM ਕਿਸਾਨ ਯੋਜਨਾ। ਹੁਣ ਜਿਵੇਂ ਕੱਲ੍ਹ ਵੀ ਇੱਕ ਮੈਟਰ ਦਿਓਨ ਪਿੰਡ ਦੇ ਬੰਦੇ ਨੇ ਸਾਡੇ ਬਠਿੰਡੇ ਡਿਸਟ੍ਰਿਕਟ ਦੇ ਹੀ, ਉਹਨਾਂ ਨੂੰ PM ਕਿਸਾਨ ਯੋਜਨਾ .apk ਨਾਮ ਦੀ ਫਾਈਲ ਰਿਸੀਵ ਹੋਈ, ਉਹ ਫਾਈਲ ਤੇ ਉਹਨਾਂ ਨੇ ਕਲਿੱਕ ਕਰਤਾ ਤਾਂ ਉਹਨਾਂ ਦਾ ਵੀ ਕਰੀਬ 10.5 ਲੱਖ ਦਾ ਨੁਕਸਾਨ ਹੋ ਗਿਆ। ਇਹ ਕੱਲ੍ਹ ਦੀ ਘਟਨਾ ਤਾਜ਼ੀ ਹੈ। ਤਾਂ ਇੱਦਾਂ ਦੀਆਂ ਫਾਈਲਜ਼ ਆ ਰਹੀਆਂ ਨੇ, ਭਰਮਾਇਆ ਜਾ ਰਿਹਾ ਲੋਕਾਂ ਨੂੰ। ਤਾਂ ਇਹ ਲੋਕ ਜਾਂ ਤਾਂ ਕਾਹਲੀ 'ਚ ਹੁੰਦੇ ਨੇ ਜਾਂ ਦੇਖਦੇ ਨਹੀਂ। ਪਹਿਲੀ ਗੱਲ ਤਾਂ ਅਨਨੋਨ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਦੂਸਰੀ ਗੱਲ, ਜਾਂ ਕਈ ਵਾਰੀ ਲਾਲਚ 'ਚ ਵੀ ਆ ਜਾਂਦੇ ਨੇ, ਕਈ ਵਾਰੀ ਸਸਤੀਆਂ ਚੀਜ਼ਾਂ, ਜਿਵੇਂ ਆਪਣੇ ਸਾਡੇ ਬਠਿੰਡਾ ਆਰਮੀ ਕੈਂਟ ਨੇੜੇ ਹੈ, ਇੱਧਰੋਂ ਕਿਲੀ ਨਿਹਾਲ ਸਿੰਘ ਵਾਲਾ ਸਾਡੇ ਸਟੇਸ਼ਨ ਨੇੜੇ ਹੈ, ਉਹ ਇਹਨਾਂ ਦਾ ਰੂਪ ਲੈ ਕੇ ਜਿਵੇਂ ਕਹਿੰਦੇ ਜੀ ਮੇਰੀ ਤਾਂ ਬਦਲੀ ਹੋ ਗਈ, ਮੈਂ ਫਲਾਣਾ ਮੇਜਰ ਹੈਗਾ ਇੰਸਟਾਗ੍ਰਾਮ ਤੇ ਦੱਸ ਰਿਹਾ ਜਾਂ ਫੇਸਬੁੱਕ ਤੇ, ਤੇ ਅਸੀਂ ਆਪਣਾ ਸਾਰਾ ਸਮਾਨ ਨਹੀਂ ਇੰਨੀ ਦੂਰ ਸ਼ਿਫਟ ਕਰ ਸਕਦੇ, ਅਸੀਂ ਆਪਣਾ ਸਮਾਨ ਲੱਖ ਰੁਪਏ 'ਚ ਦੇ ਕੇ ਜਾ ਰਹੇ ਹਾਂ, ਜਦੋਂ ਕਿ ਸਮਾਨ ਦੀ ਕੀਮਤ ਕਰੀਬ 4.5-5 ਲੱਖ ਹੈ। ਤਾਂ ਉਹ ਬੰਦਾ ਦੇਖਦਾ ਹੈ ਵੀ ਯਾਰ ਸਸਤਾ ਸਮਾਨ ਮਿਲਦਾ, ਉਹਨੂੰ ਲੋੜ ਵੀ ਹੈਗੀ ਹੈ ਵੀ ਉਹ ਇੰਨੀ ਦੂਰ ਨਹੀਂ ਸ਼ਿਫਟ ਕਰ ਸਕਦਾ, ਤਾਂ ਉਹ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਉਹ ਸਾਥੋਂ ਲੱਖ 1.5 ਲੱਖ ਰੁਪਈਆ ਐਂਠ ਕੇ ਚੱਲ ਜਾਂਦਾ। ਸਮਾਨ ਕੋਈ ਅਸਲ ਦੇ ਵਿੱਚ ਉੱਥੇ ਕੋਈ ਏਅਰ ਫੋਰਸ ਦਾ ਆਫੀਸਰ ਜਾਂ ਆਰਮੀ ਦਾ ਬੰਦਾ ਹੁੰਦਾ ਹੀ ਨਹੀਂ। ਇਹਦਾ ਮਤਲਬ ਆਪਾਂ ਆਪ ਹੀ ਲਾਲਚ 'ਚ ਆਏ ਤਾਂ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ, ਆਪ ਹੀ ਫਸਾ ਲੈਂਦੇ ਆ। ਜਾਂ ਇਨਵੈਸਟਮੈਂਟ ਫਰਾਡ ਹੋ ਰਹੇ ਨੇ, ਜਿਵੇਂ ਲੋਕ ਆਨਲਾਈਨ ਟ੍ਰੇਡਿੰਗ ਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਿਹਾ, ਹਰੇਕ ਨੂੰ ਹੁੰਦਾ ਘਰੇ ਬੈਠੇ ਪੈਸੇ ਕਮਾ ਲਈਏ, ਤਾਂ ਉਹ ਅਨਆਥੋਰਾਈਜ਼ਡ ਐਪਸ ਦੇ ਵਿੱਚ ਪੈਸੇ ਲਗਾ ਲੈਂਦੇ ਨੇ, ਤਾਂ ਜਿਸ ਤੋਂ ਬਾਅਦ ਉਹ ਆਪਣਾ ਪੈਸਾ ਬਲੌਕ ਹੋ ਜਾਂਦਾ। ਅਸਲ ਦੇ ਵਿੱਚ ਉਹ ਟ੍ਰੇਡਿੰਗ ਨਹੀਂ ਹੁੰਦੀ, ਉਹ ਫਰੋਡਸਟਰ ਦਾ ਹੀ ਵਿਛਾਇਆ ਹੋਇਆ ਜਾਲ ਹੁੰਦਾ ਜਿਸ 'ਚੋਂ ਫਸ ਜਾਂਦੇ ਨੇ।
ਤੁਸੀਂ ਕਈ ਮਾਮਲੇ ਵੀ ਦਰਜ ਕੀਤੇ ਆ, ਕਾਰਵਾਈ ਵੀ ਲਗਾਤਾਰ ਕਰ ਰਹੇ ਹੋ। ਕਿਹੜੇ ਸੂਬਿਆਂ ਦੇ ਲੋਕ ਨੇ ਜਾਂ ਪੰਜਾਬ ਦੇ ਲੋਕ ਹੁੰਦੇ ਨੇ ਜ਼ਿਆਦਾਤਰ ਜਿਹੜੇ ਸਾਈਬਰ ਕ੍ਰਾਈਮ ਕਰਦੇ ਆ, ਬਾਹਰਲੇ ਸੂਬਿਆਂ ਦੇ?
ਉਹ ਜਿਵੇਂ ਜਿਹੜੇ ਪੰਜਾਬ 'ਚ ਕਰਦੇ ਆ ਆਪਣੇ, ਉਹ ਜ਼ਿਆਦਾਤਰ ਦੋਸ਼ੀ ਤਾਂ ਆਪਣੇ ਬਾਹਰਲੇ ਹੀ ਹੁੰਦੇ ਨੇ, ਕਿਉਂਕਿ ਉਹ ਨੇੜੇ ਤਾਂ ਕਰਦੇ ਨਹੀਂ ਨਾ, ਥੋੜ੍ਹਾ ਪਹੁੰਚ ਦੂਰ ਬਣਾ ਕੇ ਰੱਖਦੇ ਆ ਕਿ ਤਾਂ ਕਿ ਇਨਵੈਸਟੀਗੇਸ਼ਨ ਏਜੰਸੀ ਨੂੰ ਵੀ ਸਮੱਸਿਆ ਆਵੇ, ਕਿਉਂਕਿ ਇਨਵੈਸਟੀਗੇਸ਼ਨ ਤੇ ਵੀ ਖਰਚਾ ਆਉਂਦਾ ਹੈ। ਹਰੇਕ ਬੰਦਾ ਥੋੜ੍ਹਾ ਲੱਗਦਾ ਵੀ ਹੈ ਵੀ ਜਿੰਨਾ ਦੂਰ ਹੋਵਾਂਗੇ, ਸਾਨੂੰ ਫਰੋਡਸਟਰ ਹਰੇਕ ਤਰੀਕੇ ਨਾਲ ਦੇਖ ਕੇ ਚੱਲਦੇ ਆ ਵੀ ਸਾਨੂੰ ਫਾਇਦਾ ਹੋਵੇ। ਜਿਵੇਂ ਪੰਜਾਬ 'ਚ ਜਿਹੜੇ ਕਰਦੇ ਨੇ ਜ਼ਿਆਦਾਤਰ ਵੈਸਟ ਬੰਗਾਲ, ਮਹਾਰਾਸ਼ਟਰ, ਉੜੀਸਾ, ਮੱਧ ਪ੍ਰਦੇਸ਼, ਬਿਹਾਰ ਵਾਲੇ ਹੁੰਦੇ ਨੇ, ਜਾਂ ਜਿਹੜੇ ਉਧਰ ਹੋ ਰਹੇ, ਜਿਵੇਂ ਸਿੱਕਮ ਪੁਲਿਸ ਇੱਕ ਦਿਨ ਆਈ ਸੀਗੀ ਤਾਂ ਉਹ ਆਪਣਾ ਇੱਥੋਂ ਪੰਜਾਬ ਦਾ ਖਾਤਾ ਯੂਜ਼ ਹੋਇਆ ਨਥਾਣੇ ਦਾ, ਉਹ ਇੱਕ ਲੇਡੀ ਨੂੰ ਲੈ ਕੇ ਗਏ ਹੈ। ਤਾਂ ਆਪਣੇ ਪੰਜਾਬ 'ਚ ਵੀ ਕਰ ਰਹੇ ਨੇ ਲੋਕ, ਲਾਲਚ 'ਚ ਵੀ ਆ ਜਾਂਦੇ ਨੇ, ਆਪਦੇ ਖਾਤੇ ਦੇ ਦਿੰਦੇ ਨੇ ਜਾਂ ਆਪਦੇ ਮੋਬਾਈਲ ਨੰਬਰ, ਸਿਮ ਵਗੈਰਾ ਯੂਜ਼ ਕਰਨ ਵਾਸਤੇ ਦੇ ਦਿੰਦੇ ਨੇ। ਜਿਵੇਂ ਕਿਰਾਏ ਤੇ ਦੇ ਤੇ, ਮੰਨ ਲਓ ਕਿਸੇ ਨੇ ਉਹਨਾਂ ਨੂੰ ਕਿਹਾ ਵੀ ਮੈਨੂੰ ਤਾਂ ਸਿਮ ਚਾਹੀਦੀ ਹੈ ਜੀ, ਉਹ 10 ਸਿਮ ਤਾਂ ਮੈਂ ਤੈਨੂੰ 1000 ਰੁਪਏ ਦੇ ਦਾਂਗਾ। ਅਗਲਾ ਕਹਿੰਦਾ, ਗਰੀਬ ਬੰਦਾ ਕਹਿੰਦਾ ਵੀ ਚਲੋ ਐਕਟੀਵੇਟ ਕਰਵਾ ਕੇ ਦੇ ਦਿੰਨੇ ਆ, ਪਰ ਬਾਅਦ 'ਚ ਰਿਕਾਰਡ ਤਾਂ ਆਪਣੇ ਬੰਦੇ ਦਾ ਹੀ ਬੋਲਦਾ ਹੁੰਦਾ ਨਾ, ਫਿਰ ਉਹਨੂੰ ਸਮੱਸਿਆ ਆਉਂਦੀ ਆ, ਉਹ ਕਾਨੂੰਨੀ ਪ੍ਰਕਿਰਿਆ 'ਚ ਫਸ ਜਾਂਦਾ।
ਤਾਂ ਤੁਸੀਂ ਖਾਤੇ ਦੀ ਗੱਲ ਕੀਤੀ, ਪਿਛਲੇ ਸਮੇਂ ਵਿੱਚ ਵੀ ਇੱਕ ਮਾਮਲਾ ਦਰਜ ਹੋਇਆ ਸੀ। ਆਪਣੇ ਲੋਕਾਂ ਨੂੰ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਗਰੀਬ ਲੋਕ ਹੁੰਦੇ ਨੇ ਤੇ ਉਹਨਾਂ ਦੇ ਖਾਤੇ ਭਰਮਾ ਕੇ, ਲੱਗਦਾ ਵੀ ਇਹਦੇ ਤੋਂ ਵੀ ਅਵੇਅਰ ਹੋਣ ਦੀ ਲੋੜ?
ਹਾਂਜੀ, ਆਪਾਂ ਇੱਕ ਮੁਕੱਦਮਾ ਰਜਿਸਟਰ ਕੀਤਾ ਸੀਗਾ। ਉਹ ਇੱਕ ਚਾਹ ਦੀ ਰੇਹੜੀ ਲਗਾਉਂਦੇ ਨੇ ਆਪਣੇ ਗੋਨਿਆਣਾ ਮੰਡੀ ਵਿਖੇ। ਉਹ ਥੋੜ੍ਹੇ ਜਿਹੇ ਨਾ ਬੋਲ ਨਹੀਂ ਸਕਦੇ ਸਹੀ ਤਰੀਕੇ ਨਾਲ, ਉਹਨਾਂ ਦਾ ਨਾਮ ਮੈਨੂੰ ਹੁਣ ਪੂਰੀ ਤਰ੍ਹਾਂ ਯਾਦ ਨਹੀਂ, ਬਟ ਉਹ ਬੋਲ ਨਹੀਂ ਸਕਦੇ, ਥੋੜ੍ਹਾ ਅਪੰਗ ਨੇ। ਤਾਂ ਉਹਨਾਂ ਦਾ ਖਾਤਾ ਉਹਨਾਂ ਨੇ ਯੂਜ਼ ਕੀਤਾ ਇਹ ਕਹਿ ਕੇ ਕਿ ਮੈਨੂੰ ਕੋਈ ਨੋਨ ਬੰਦਾ ਹੀ ਉਹਨਾਂ ਕੋਲ ਆਇਆ, ਉਹਨਾਂ ਦਾ ਕਹਿੰਦਾ ਯਾਰ ਮੇਰੇ ਨਾਲ ਖਾਤਾ ਨਹੀਂ ਚੱਲ ਰਿਹਾ ਤੇ 30,000 ਰੁਪਈਆ ਪਵਾਉਣਾ ਸੀ ਮੈਂ ਆਪਣੇ ਫਰੈਂਡ ਤੋਂ। ਉਹਨੂੰ ਭੇਚਲ ਕੇ ਹੀ ਉਹਦਾ ਖਾਤਾ ਲੈ ਲਿਆ, ਤਾਂ ਉਹਦੇ ਖਾਤੇ ਦੇ ਵਿੱਚ 30,000 ਦੀ ਬਜਾਏ 3-4 ਲੱਖ ਰੁਪਈਆ ਘੁਮਾਇਆ। ਤਾਂ ਉਹ ਕਰਨਾਟਕਾ ਤੋਂ ਉਹਨਾਂ ਦਾ ਖਾਤਾ ਬੰਦ ਹੋ ਗਿਆ। ਉਹ ਕਰਨਾਟਕਾ ਦੇ ਬੰਦਿਆਂ ਨੂੰ ਉਹਨਾਂ ਨੇ ਠੱਗੀ ਮਾਰੀ ਹੋਣੀ ਹੈ, ਤਾਂ ਉਹ ਬੰਦਾ ਇਸ ਕਰਕੇ ਸਮੱਸਿਆ 'ਚ ਆ ਗਿਆ। ਤਾਂ ਉਹ ਕਰਨਾਟਕਾ ਤੋਂ ਉਹਨੂੰ ਨੋਟਿਸ ਰਿਸੀਵ ਹੋਣੇ ਸ਼ੁਰੂ ਹੋ ਗਏ, ਤਾਂ ਉਹਦੇ 'ਚ ਅਸੀਂ ਮੁਕੱਦਮਾ ਰਜਿਸਟਰ ਕੀਤਾ ਸੀਗਾ। ਜਿਹੜੇ ਇੱਥੋਂ ਦੇ ਬੰਦੇ ਉਹਨਾਂ ਨੂੰ ਖਾਤਾ ਮਤਲਬ ਪ੍ਰੋਵਾਈਡ ਕਰਾ ਕੇ ਦਿੰਦੇ ਸੀ, ਜਿਵੇਂ ਵੇਚਦੇ ਸੀ, ਅੱਗੇ ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਸੀਗੇ, ਉਹਨਾਂ ਨੂੰ ਅਸੀਂ ਮੁਕੱਦਮਾ ਦਰਜ ਕਰਕੇ ਅਰੈਸਟ ਪਾ ਦਿੱਤੀ ਸੀਗੀ ਉਹਨਾਂ ਦੀ। ਉਹ ਇਸ ਟਾਈਮ ਜੇਲ੍ਹ 'ਚ ਨੇ।
ਇੱਕ ਕੀ ਕਹਿਣਾ ਚਾਹੁੰਦੇ ਆ, ਜਿਵੇਂ ਲੋਕ ਸਾਈਬਰ ਠੱਗੀ ਤੋਂ ਵੀ ਜਿਸ ਤਰ੍ਹਾਂ ਖਾਤੇ ਆ, ਕਿਸ ਤਰ੍ਹਾਂ ਮੰਨ ਲਓ ਜੇ ਠੱਗੀ ਵੱਜ ਵੀ ਜਾਂਦੀ ਹੈ ਤਾਂ ਉਹ ਬਚਿਆ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ ਪ੍ਰੋਸੈਸ ਅਡਾਪਟ ਕੀਤਾ ਜਾਵੇ? ਜਿਵੇਂ ਪੈਸਾ ਤੁਸੀਂ ਦੱਸਿਆ ਵੀ ਕਢਵਾਉਣ ਤੋਂ ਪਹਿਲਾਂ ਵੀ ਉਹਦੀ ਕੰਪਲੇਂਟ ਹੋ ਜੇ ਤਾਂ ਵਾਪਸ ਆ ਜਾ ਸਕਦਾ ਜਾਂ ਫਰੀਜ਼ ਕੀਤਾ ਜਾ ਸਕਦਾ।
ਹਾਂਜੀ, ਉਹ ਪਹਿਲਾਂ ਵੀ ਕਾਫੀ ਟਾਈਮ ਤੋਂ ਅਸੀਂ ਅਵੇਅਰ ਕਰ ਰਹੇ ਹਾਂ ਇਸ ਚੀਜ਼ ਬਾਰੇ। ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਵੀ ਲਾਲਚ 'ਚ ਨਹੀਂ ਆਉਣਾ, ਠੱਗੀ ਨਾ ਹੀ ਹੋਵੇ ਤਾਂ ਅੱਛਾ ਹੈ। ਅਗਰ ਆਪਾਂ ਨੂੰ ਲੱਗ ਵੀ ਜਾਂਦਾ ਪਤਾ ਵੀ ਆਪਾਂ ਨੂੰ ਹੁਣ ਠੱਗੀ ਹੋ ਗਈ, ਤਾਂ ਜਲਦੀ 1930 ਹੈਲਪਲਾਈਨ ਨੰਬਰ ਹੈ 1930, ਉੱਤੇ ਕਾਲ ਕਰਕੇ ਆਪਣੀ ਕੰਪਲੇਂਟ ਰਜਿਸਟਰ ਕਰਵਾ ਸਕਦੇ ਹੋ ਤੇ cybercrime.gov.in portal ਤੇ ਮੈਨੂਅਲੀ ਜਾ ਕੇ ਜਿਹੜੀ ਆਪਣੀ ਕੰਪਲੇਂਟ ਰਜਿਸਟਰ ਕਰਵਾਈ ਜਾ ਸਕਦੀ ਹੈ। ਇਹ I4C Bharat ਸਰਕਾਰ ਦਾ ਪ੍ਰੋਜੈਕਟ ਹੈ। ਇਹਦੇ 'ਚ ਜੇ ਤੁਹਾਡਾ ਪੈਸਾ ਅਜੇ ਤੱਕ ਵਿਡਰਾਅ ਨਹੀਂ ਹੋਇਆ ਇਨ ਕੈਸ਼, ਤਾਂ ਉਹ ਜਿਹੜੀ ਵੀ ਲੇਅਰ 'ਚ ਹੋਵੇ ਉੱਥੇ ਹੋਲਡ ਹੋ ਜਾਂਦਾ ਹੈ।
ਸੋ ਇਹ ਸਨ ਸਾਈਬਰ ਕ੍ਰਾਈਮ ਬਠਿੰਡਾ ਦੇ ਇੰਚਾਰਜ ਨੇ ਮੈਡਮ ਸੁਖਬੀਰ ਕੌਰ, ਜਿਨ੍ਹਾਂ ਨੇ ਦੱਸਿਆ ਵੀ ਪਿਛਲੇ ਦਿਨੀਂ ਮਾਮਲਾ ਵੀ ਦਰਜ ਹੋਇਆ ਸੀ, ਹਾਲਾਂਕਿ ਉਦੋਂ ਪਹਿਲਾਂ ਵੀ ਕਈ ਸਾਈਬਰ ਠੱਗੀ ਦੇ ਮਾਮਲੇ ਦਰਜ ਹੋਏ। ਉਹਨਾਂ ਨੇ ਤਰੀਕਾ ਵੀ ਦੱਸਿਆ ਵੀ ਜੇ ਪਹਿਲੀ ਗੱਲ ਤਾਂ ਕੋਈ ਵੀ ਲਿੰਕ ਆ ਜਿਹੜਾ ਓਪਨ ਨਾ ਕਰੋ, ਅਗਰ ਕੋਈ ਲਿੰਕ ਓਪਨ ਹੋ ਵੀ ਜਾਂਦਾ ਤਾਂ ਫੌਰਨ ਹੀ ਜਿਹੜਾ 1930 ਤੇ ਕਾਲ ਕਰੋ ਤੇ ਜਿਹੜਾ ਪ੍ਰੋਸੈਸ ਅਡਾਪਟ ਕਰੋ, ਤਾਂ ਕਿ ਜਿਹੜਾ ਉਹ ਪੈਸਾ ਕਢਵਾਇਆ ਨਹੀਂ ਤਾਂ ਉਹ ਵਾਪਸ ਵੀ ਆ ਸਕਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।